ਅੱਜ ਸਾਡੇ ਮਾਣਯੋਗ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਨੇ ਧਾਰੀਵਾਲ ਦਾਣਾ ਮੰਡੀ ਵਿਖੇ ਅ, ਜਾਇਜ਼ਾ ਲਿਆ ਵਾ, ਖਰੀਦ ਕਰਵਾਈ ਆ ਔਰ ਵਧੀਆ ਸਾਰਾ ਦੇਖ ਕੇ ਗਏ ਨੇ ਸਾਰੇ ਪ੍ਰਬੰਧਾਂ ਨੂੰ। ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਸਾਹਿਬ, ਡੀਐਮਓ ਸਾਹਿਬ, ਡੀਐਫਐਸਸੀ ਸਾਹਿਬ ਔਰ ਸਾਰੇ ਹੀ ਜਿਹੜੀਆਂ ਖਰੀ- ਖਰੀਦ ਏਜੰਸੀਆਂ ਨੇ ਉਹਨਾਂ ਦੇ ਡੀਐਮ ਸਾਹਿਬਾਨ ਸਾਰੇ ਆਏ ਸੀਗੇ ਔਰ ਬੜੇ ਖੁੱਲੇ ਮਾਹੌਲ 'ਚ ਆੜ੍ਹਤੀਆਂ ਸਾਹਿਬਾਨ ਨਾਲ, ਸਾਡੇ ਕਿਸਾਨ ਭਰਾਵਾਂ ਨਾਲ ਔਰ ਜਿਹੜੀ ਸਾਡੀ ਇੱਥੇ ਲੇਬਰ ਲੱਗੀ ਆ ਉਹਨਾਂ ਨਾਲ ਬੜੀਆਂ ਖੁੱਲੀਆਂ ਗੱਲਾਂ ਕਰਕੇ ਗਏ, ਉਹਨਾਂ ਦੀਆਂ ਦੁੱਖ ਤਕਲੀਫਾਂ ਪੁੱਛ ਕੇ ਗਏ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਕਾਦੀਆਂ ਹਲਕੇ 'ਚ ਇੱਥੇ ਧਾਰੀਵਾਲ ਮੰਡੀ ਵਿੱਚ ਆ ਕੇ ਤੇ ਸਾਰਾ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਵਾ ਔਰ ਬਹੁਤ ਮਿਹਨਤ ਕਰ ਰਹੇ ਨੇ ਕਟਾਰੂਚੱਕ ਸਾਹਿਬ। ਸਾਰੇ ਪੰਜਾਬ 'ਚ ਜਦੋਂ ਵੀ ਸੀਜ਼ਨ ਸ਼ੁਰੂ ਹੁੰਦਾ, ਚਾਰ ਚਾਰ ਸੌ, ਪੰਜ ਪੰਜ ਸੌ ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਤੈਅ ਕਰਕੇ ਪੰਜਾਬ ਦੀਆਂ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਸਾਰੀਆਂ ਵੱਡੀਆਂ ਮੰਡੀਆਂ 'ਚ ਉਹ ਆਪ ਜਾ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਂਦੇ ਨੇ ਔਰ ਵਧੀਆ ਪ੍ਰਬੰਧ ਜਿਹੜੇ ਆ ਸਰਕਾਰ ਵੱਲੋਂ ਜਿਹੜੇ ਆ ਉਹ ਕੀਤੇ ਗਏ ਆ ਔਰ ਕਿਸਾਨ ਭਰਾਵਾਂ ਨੂੰ, ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ, ਲੇਬਰ ਨੂੰ, ਕਿਸੇ ਨੂੰ ਵੀ, ਕਿਸੇ ਵਰਗ ਨੂੰ ਵੀ ਕੋਈ ਦਿੱਕਤ ਜਿਹੜੀ ਆ ਉਹ ਆਉਣ ਨਹੀਂ ਦਿੱਤੀ ਜਾਵੇਗੀ। ਔਰ ਉਹ ਸਾਨੂੰ ਯਕੀਨ ਦਿਵਾ ਕੇ ਗਏ ਨੇ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਵਾ ਉਹ ਟਾਈਮ ਦੇ ਨਾਲ ਚੁੱਕਿਆ ਜਾਏਗਾ ਔਰ ਅਠਤਾਲੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਆ ਉਹਨਾਂ ਦੇ ਖਾਤਿਆਂ 'ਚ ਹੋਏਗੀ।
ਅ, ਬਿਲਕੁਲ ਅ, ਪੰਜਾਬ ਦੇ ਅੰਦਰ ਪੈਡੀ ਦੀ ਪ੍ਰੋਕਿਉਰਮੈਂਟ ਦਾ ਅ, ਜਿਹੜਾ ਉਹ ਸੀਜ਼ਨ ਆਰੰਭ ਹੋ ਚੁੱਕਿਆ ਸੋਲਾਂ ਅਕਤੂਬਰ ਤੋਂ ਪੰਜਾਬ ਦੇ ਅੰਦਰ, ਕਿਉਂਕਿ ਇਸ ਵਾਰ ਅ, ਪੰਦਰਾਂ ਦਿਨ ਐਡਵਾਂਸ ਝੋਨਾ ਲੱਗਿਆ ਸੀਗਾ। ਸੋ ਉਹਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਸੀਗਾ ਕਿ ਸੋਲਾਂ ਅਕਤੂਬਰ ਤੋਂ ਸਰਕਾਰੀ ਖਰੀਦ ਸ਼ੁਰੂ ਕਰਾਂਗੇ। ਸੋ ਲਗਾਤਾਰ ਅ, ਭਾਵੇਂ ਪੰਜਾਬ ਦੇ ਅੰਦਰ ਕਾਫੀ ਵੱਡੀ ਮਾਤਰਾ 'ਚ ਫਲੱਡ ਆਇਆ, ਉਹਨਾਂ ਕਰਕੇ ਅ, ਝੋਨਾ ਥੋੜਾ ਲੇਟ ਆ, ਪਰ ਅੱਜ ਅ, ਮੈਂ ਅ, ਧਾਰੀਵਾਲ ਮੰਡੀ ਦੇ ਅੰਦਰ ਆਇਆ। ਸੋ ਇਸ ਮੰਡੀ ਦੇ ਅੰਦਰ ਸਰਦਾਰ ਗੁਰਵਿੰਦਰ ਸਿੰਘ ਅ, ਉਹਨਾਂ ਦੀ ਢੇਰੀ ਨੂੰ ਅੱਜ ਅ, ਮਤਲਬ ਤੋਲਿਆ ਗਿਆ ਔਰ ਜਿਹੜਾ ਮੁੱਖ ਮੰਤਰੀ ਦਾ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਿ ਪਰਚੇਜ਼ ਤੋਂ ਬਾਅਦ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾਣਗੇ, ਉਹ ਅੱਜ ਇਹਨਾਂ ਦੇ ਖਾਤੇ 'ਚ ਪੈਸੇ ਪੈਣਗੇ। ਸੋ ਪੰਜਾਬ ਦੇ ਅੰਦਰ ਹੁਣ ਤੱਕ ਦੋ ਲੱਖ ਛਪੰਜਾ ਹਜ਼ਾਰ ਐਮਟੀ ਜਿਹੜੀ ਉਹ ਝੋਨਾ ਪੰਜਾਬ ਦੀ ਮੰਡੀਆਂ 'ਚ ਆਇਆ ਤੇ ਦੋ ਲੱਖ ਇਕਤਾਲੀ ਹਜ਼ਾਰ ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ। ਸੋ ਲਗਾਤਾਰ ਕਿਉਂਕਿ ਥੋੜਾ ਲੇਟ ਹੈ ਝੋਨਾ ਇਸ ਵਾਰ, ਪਰ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਅ, ਦਿਨ ਬੀਤਣਗੇ, ਸੀਜ਼ਨ ਪੀਕ ਤੇ ਜਾਏਗਾ ਔਰ ਅਸੀਂ ਕੱਲਾ ਕੱਲਾ ਦਾਣਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੀਆਂ ਮੰਡੀਆਂ 'ਚ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਮੰਡੀ ਦੇ ਵਿੱਚ, ਉਹਦੇ ਲਈ ਸਾਰੇ ਅਸੀਂ ਪ੍ਰਬੰਧ ਕੀਤੇ ਆ। ਚਾਹੇ ਉਹ ਪੈਸੇ ਦਾ ਸਵਾਲ ਹੈ, ਹੁਣ ਤੱਕ ਅ, ਚਾਰ ਸੌ ਚੁਤਾਲੀ ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਝੋਨਾ ਮੰਡੀ 'ਚ ਆਇਆ, ਉਹਨੂੰ ਖਰੀਦਣ ਤੋਂ ਬਾਅਦ ਪਾਇਆ ਜਾ ਚੁੱਕਿਆ। ਸੋ ਬਸ ਇੱਕ ਹੀ ਸਾਡੀ ਅਰਦਾਸ ਹੈ ਵੀ ਮੌਸਮ ਚੰਗਾ ਰਵੇ, ਕੁਦਰਤ ਸਾਡੇ ਤੇ ਆਪਣਾ ਆਸ਼ੀਰਵਾਦ ਰੱਖੇ, ਕੱਲਾ ਕੱਲਾ ਦਾਣਾ ਮੰਡੀ 'ਚੋਂ ਚੱਕਾਂਗੇ ਔਰ ਜਿਹੜੀ ਤੇਈ ਸੌ ਉਨਾਨਵੇਂ ਰੁਪਏ ਐਮ ਐਸ ਪੀ ਹੈ ਉਹਦੇ ਅ, ਉੱਤੇ ਜਿਹੜੇ ਕਿਸਾਨ ਦੇ ਖਾਤੇ 'ਚ ਪੈਸੇ ਪੈਣਗੇ।
ਜਿਹੜੇ ਇਲਾਕੇ ਖਾਸ ਕਰ ਝੋਨਾ ਖਰਾਬ ਆ ਸਰ, ਉਹਨਾਂ ਨੂੰ ਖਾਸ ਕੋਈ ਛੋਟ ਦਿੱਤੀ ਜਾ ਰਹੀ ਕੋਈ?
ਉਹਨਾਂ ਨੂੰ ਰਾਹਤ ਮਿਲੀ।
ਨਹੀਂ, ਲਾਜ਼ਮੀ ਤੌਰ ਤੇ ਉਹਦੇ ਲਈ ਜਿਹੜੀਆਂ ਉਹ ਅ, ਮੁੱਖ ਮੰਤਰੀ ਜੀ ਦੇ ਆਦੇਸ਼ ਤੋਂ ਬਾਅਦ ਸਪੈਸ਼ਲ ਗਰਦੌਰੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਜੋ ਅ, ਜਿਹੜਾ ਐਲਾਨ ਕੀਤਾ ਗਿਆ ਅ, ਮੁਆਵਜ਼ੇ ਦਾ, ਉਹ ਵੀ ਅ, ਹਰ ਤਰ੍ਹਾਂ ਦਾ ਜਿਹੜਾ ਨੁਕਸਾਨ ਵੀ, ਚਾਹੇ ਉਹ ਫਸਲ ਦਾ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੀ ਅ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਡੈਮੇਜ ਹੋਇਆ, ਉਹ ਅ, ਸਰਕਾਰ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਉਹ ਮੁਆਵਜ਼ਾ ਵੀ ਲੋਕਾਂ ਨੂੰ ਮਿਲੇਗਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸੈਸ਼ਨ ਦੇ ਵਿੱਚ ਇਸੇ ਡਰਾਮੇਬਾਜ਼ੀ ਹੋਈ ਆ, ਕਿਸੇ ਦਾ ਕੋਈ ਸਵਾਰਿਆ ਨਹੀਂ ਗਿਆ, ਸਿਰਫ ਇੱਕ ਦੂਜੇ ਗੱਲਾਂ ਕੀਤੀਆਂ, ਖਰਚਾ ਕੀਤਾ ਗਿਆ ਸੈਸ਼ਨ ਦਾ।
ਕਹਿੰਦੇ ਖਰਚਾ ਕੀਤਾ, ਕਹਿੰਦੇ ਜਾਏ ਪਾਇਆ ਕਹਿੰਦਾ।
ਨਹੀਂ, ਸੈਸ਼ਨ ਦੇ ਅੰਦਰ ਜਦੋਂ ਤੁਸੀਂ ਜਾਣਾ ਤੇ ਉੱਥੇ ਲੋਕਾਂ ਦੇ ਮੁੱਦਿਆਂ ਦੀ ਬੇਸਿਕਲੀ ਤਾਂ ਦੇਖੋ, ਜਿਹੜਾ ਲੋਕਾਂ ਨੇ ਕਦੇ ਲੋਕਾਂ ਦੇ ਸਵਾਲਾਂ ਤੇ ਚਰਚਾ ਨਹੀਂ ਕੀਤੀ। ਅਕਾਲੀ ਦਲ ਦਾ ਪੰਜਾਬ ਦੇ ਅੰਦਰ ਦਸ ਸਾਲ ਰਾਜ ਰਿਹਾ, ਲੋਕਾਂ ਨੇ ਉਹ ਰਾਜ ਆਪਣੀ ਅੱਖਾਂ ਨਾਲ ਦੇਖਿਆ, ਉਹਦਾ ਸਵਾਦ ਵੀ ਚੰਗੀ ਤਰ੍ਹਾਂ ਦੇਖਿਆ। ਉਹਨਾਂ ਦੇ ਰਾਜ 'ਚ ਤੇ ਸਾਰਾ ਕੁਝ ਪੰਜਾਬ ਦੀ ਬਰਬਾਦੀ ਹੋਈ ਹੈ, ਚਾਹੇ ਉਹ ਚਿੱਟੇ ਦਾ ਸਵਾਲ ਹੈ, ਚਾਹੇ ਮਾਫੀਆ ਰਾਜ ਹੈਗਾ। ਦੋ ਦਿਨ ਦਾ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਲੋਕਾਂ ਦੀਆਂ ਪੀੜਾਂ ਨੂੰ ਕੰਸੋਲੀਡੇਟ ਕਰਨ ਦੇ ਲਈ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ। ਸੋ ਉਸ ਇਜਲਾਸ ਦੇ ਅੰਦਰ ਸਾਰਥਕ ਚਰਚਾ ਕੀਤੀ ਹੈ। ਭਾਵੇਂ ਵਿਰੋਧੀ ਧਿਰ ਦੇ ਲੋਕਾਂ ਨੇ ਸਾਰਥਕ ਚਰਚਾ ਕਰਨ ਦੀ ਬਜਾਏ ਮਤਲਬ ਊਲ ਜਲੂਲ ਗੱਲਾਂ ਕੀਤੀਆਂ ਨੇ, ਪਰ ਸਾਡੇ ਸਾਰੇ ਵਿਧਾਇਕਾਂ ਨੇ, ਸਾਰੇ ਮੰਤਰੀ ਸਾਹਿਬਾਨਾਂ ਨੇ ਉਹਨਾਂ ਨੂੰ ਕਿਹਾ ਵੀ ਸਾਰਥਕ ਚਰਚਾ ਕਰੀਏ। ਪੰਜਾਬ ਇਸ ਵੇਲੇ ਇੱਕ ਦੂਜੇ ਦੀ ਬਾਂਹ ਫੜਨ ਦੀ ਮੰਗ ਕਰਦਾ। ਸੋ ਦੋ ਦਿਨਾਂ ਇਜਲਾਸ ਦੇ ਅੰਦਰ ਅਸੀਂ ਜਿਹੜੇ ਉਹ ਮਤਲਬ ਉਹਦੇ ਅੰਦਰ ਮਤੇ ਵੀ ਲਿਆਂਦੇ ਆ, ਜਿਹੜੇ ਪੁਰਾਣੇ ਟ੍ਰੈਡੀਸ਼ਨ ਬਣੇ ਸਨ ਜਿਹੜੇ ਅ, ਮੁਆਵਜ਼ਾ ਦੇਣ ਦੇ, ਉਹਨਾਂ ਵਿੱਚ ਵਾਧਾ ਕਰਕੇ ਰੈਜੂਲੇਸ਼ਨ ਪਾਸ ਕੀਤੇ ਆ। ਸੋ ਇਸ ਕਰਕੇ ਬੜੀ ਸਾਰਥਕ ਚਰਚਾ ਹੋਈ ਹੈ, ਪੰਜਾਬ ਦੇ ਕਿਸਾਨਾਂ ਦੇ ਲੋਕਾਂ ਦੇ ਭਲੇ 'ਚ ਕੁਝ ਫੈਸਲੇ ਵੀ ਕੀਤੇ।